ਆਖਾਂ ਮਾਈ। ਹਰ ਬਿਨ ਜੀਉ ਨਾ ਰਹੈ, ਹਰ ਬਿਨ ਜੀਉ ਨਾ ਰਹੈ। ਕੈਸੇ ਰਾਖਾਂ ਮਾਈ, ਕੈਸੇ ਰਾਖਾਂ ਮਾਈ, ਜੋ ਮੈਂ ਬੇਦਨ ਸਾ ਕਿਸ ਆਖਾਂ ਮਾਈ, ਸਾ ਕਿਸ ਆਖਾਂ ਮਾਈ, ਸਾ ਕਿਸ ਆਖਾਂ ਮਾਈ, ਸਾ ਕਿਸ ਆਖਾਂ ਮਾਈ। ਤੂੰ ਦਾਤਾ ਸਾਹਿਬ ਸਿਰ ਮੇਰਾ, ਤੂੰ ਦਾਤਾ ਸਾਹਿਬ ਸਿਰ ਮੇਰਾ, ਖਿਦਮਤ ਕਰੀ ਜਨ ਬੰਦਾ ਤੇਰਾ। ਤੂੰ ਦਾਤਾ ਸਾਹਿਬ ਸਿਰ ਮੇਰਾ, ਤੂੰ ਦਾਤਾ ਸਾਹਿਬ ਸਿਰ ਮੇਰਾ, ਖਿਦਮਤ ਕਰੀ ਜਨ ਬੰਦਾ ਤੇਰਾ, ਖਿਦਮਤ ਕਰੀ ਜਨ ਬੰਦਾ ਤੇਰਾ। ਜੋ ਮੈਂ ਬੇਦਨ ਸਾ ਕਿਸ ਆਖਾਂ ਮਾਈ, ਸਾ ਕਿਸ ਆਖਾਂ ਮਾਈ, ਸਾ ਕਿਸ ਆਖਾਂ ਮਾਈ, ਸਾ ਕਿਸ ਆਖਾਂ ਮਾਈ। ਹਰ ਬਿਨ ਜੀਉ ਨਾ ਰਹੈ, ਹਰ ਬਿਨ ਜੀਉ ਨਾ ਰਹੈ। ਕੈਸੇ ਰਾਖਾਂ ਮਾਈ, ਕੈਸੇ ਰਾਖਾਂ ਮਾਈ, ਜੋ ਮੈਂ ਬੇਦਨ ਸਾ ਕਿਸ ਆਖਾਂ ਮਾਈ, ਸਾ ਕਿਸ ਆਖਾਂ ਮਾਈ। ਪਨਹਤ ਨਾਨਕ ਅੰਦੇਸਾ ਏਹੀ, ਪਨਹਤ ਨਾਨਕ ਅੰਦੇਸਾ ਏਹੀ, ਬਿਨ ਦਰਸ਼ਨ ਕੈਸੇ ਰਵੋ ਸੁਨੇਹੀ, ਬਿਨ ਦਰਸ਼ਨ ਕੈਸੇ ਰਵੋ ਸੁਨੇਹੀ। ਜੋ ਮੈਂ ਬੇਦਨ ਸਾ ਕਿਸ ਆਖਾਂ ਮਾਈ, ਸਾ ਕਿਸ ਆਖਾਂ ਮਾਈ, ਸਾ ਕਿਸ ਆਖਾਂ ਮਾਈ, ਸਾ ਕਿਸ ਆਖਾਂ ਮਾਈ। ਹਰ ਬਿਨ ਜੀਉ ਨਾ ਰਹੈ, ਹਰ ਬਿਨ ਜੀਉ ਨਾ ਰਹੈ। ਕੈਸੇ ਰਾਖਾਂ ਪਾਈ, ਕੈਸੇ ਰਾਖਾਂ ਪਾਈ, ਜੋ ਮੈਂ ਬੇਦਨ ਸਾ ਕਿਸ ਆਖਾਂ ਮਾਈ, ਸਾ ਕਿਸ ਆਖਾਂ ਮਾਈ, ਜੋ ਮੈਂ ਬੇਦਨ ਸਾ ਕਿਸ ਆਖਾਂ ਮਾਈ, ਸਾ ਕਿਸ ਆਖਾਂ ਮਾਈ, ਸਾ ਕਿਸ ਆਖਾਂ ਮਾਈ, ਸਾ ਕਿਸ ਆਖਾਂ ਮਾਈ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਇਸ ਜਥੇ ਦਾ, ਜਿਨ੍ਹਾਂ ਨੇ ਸਾਧ ਸੰਗਤ ਨੂੰ ਕੀਰਤਨ ਰਾਹੀਂ ਨਵਾਜਿਆ ਹੈ। ਸਾਧ ਸੰਗਤ ਜੀ, ਸੰਗਤ ਵੱਲੋਂ ਹੁਣ ਥੋੜਾ ਬੇਨਤੀ ਕੀਤੀ ਗਈ ਹੈ ਕਿ ਰਿੱਛ ਦਾ ਖਤਰਾ ਹੈ, ਥੋੜਾ ਟਾਈਮ ਥੋੜਾ ਜਲਦੀ ਕਰਨਾ ਪਵੇਗਾ। ਸੋ ਮੈਂ ਬੇਨਤੀ ਕਰਦਾ ਹਾਂ ਆਪਣੇ ਤਰਨਜੀਤ ਸਿੰਘ ਅੰਮ੍ਰਿਤਸਰ ਵਾਲੇ ਕਥਾਵਾਚਕ ਹਨ, ਮਾਨ ਸਾਹਿਬ ਜੀ ਨਾਲ ਆਏ ਹਨ। ਇਹ ਵੀਹ ਮਿੰਟ ਵਾਸਤੇ ਸੰਗਤਾਂ ਨੂੰ ਨਵਾਜਣਗੇ, ਕਥਾਵਾਚਕ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੜਾਹ ਪ੍ਰਸ਼ਾਦੀ ਦੇਗ ਹਾਜ਼ਰ ਹੈ, ਇਹ ਅਟੁੱਟ ਵਰਤੇਗੀ। ਸਾਰੀ ਸੰਗਤ ਇੱਥੇ ਹੀ ਬੈਠੇਗੀ, ਕੋਈ ਵਿੱਚੋਂ ਇੱਥੋਂ ਨਹੀਂ ਜਾਏਗਾ। ਸਾਰੇ ਲਾਸਟ ਤੱਕ ਇੱਥੇ ਰਹਿਣਗੇ ਅਰਦਾਸਾਂ ਸੋਧ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਮੂਕ ਉਚਰੈ ਸ਼ਾਸਤਰ ਖਟ, ਇੰਗ ਗਿਰਨ ਚੜ ਜਾਏ। ਅੰਧੋ ਲਖੈ ਬਦਰੋ ਸੁਣੈ, ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਸ ਹਮਾਰੀ, ਵਰਨ ਸਕੈ ਮਹਿਮਾ ਜੋ ਤੁਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਵੋ ਮੋਹਿ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੋ ਮੋਹਿ ਕਥਾ ਸੁਧਾਰੀ। ਪਤਿਤ ਪਾਵਨ ਗਰੀਬ ਨਵਾਜ ਦੁਨੀਆ ਦੇ ਵਾਲੀ, ਚਵਰ ਛਤਰ ਤਖਤ ਦੇ ਮਾਲਕ, ਸਮੁੱਚੀ ਕਾਇਨਾਤ ਦੇ ਰਹਿਬਰ, ਵਾਲੀਏ ਕੁਲ ਆਲਮ, ਸ਼ਬਦ ਬ੍ਰਹਮ ਸਤਿਗੁਰੂ ਗਿਆਨ ਦੇ ਸਾਗਰ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬਿਰਾਜਮਾਨ ਗੁਰੂ ਦੀ ਸਾਜੀ ਨਵਾਜੀ ਸਾਧ ਸੰਗਤ ਜੀਓ, ਆਓ ਰਸਨਾ ਨੂੰ ਪਵਿੱਤਰ ਕਰੀਏ। ਪ੍ਰੇਮ ਸਹਿਤ ਦਸ਼ਮੇਸ਼ ਪਿਤਾ ਦੁਆਰਾ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਕਰੀਏ। ਪਿਆਰ ਤੇ ਸਤਿਕਾਰ ਨਾਲ ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਸੰਧਿਆ ਵੇਲੇ ਦੇ ਦੀਵਾਨ ਪਿੰਡ ਛਾਤਰੂਗਾਮ ਤਰਾਲ ਕਸ਼ਮੀਰ ਘਾਟੀ ਦੇ ਵਿੱਚ ਸਜਾਏ ਗਏ ਹਨ ਔਰ ਇਸ ਪਿੰਡ ਦੇ ਵਿੱਚ ਸਿੱਖਾਂ ਦੀ ਕਾਫੀ ਗਿਣਤੀ ਹੈ, ਬੜੀ ਖੁਸ਼ੀ ਵਾਲੀ ਗੱਲ ਹੈ। ਪਰ ਜਦੋਂ ਬਹੁ ਗਿਣਤੀ ਸਿੱਖਾਂ ਦੀ ਪਿੰਡਾਂ ਦੀ ਕਰੀਏ ਤੇ ਫਿਰ ਇਹ ਪਿੰਡ ਦਾ ਨਾਮ ਪ੍ਰਮੁੱਖ ਆਉਂਦਾ ਹੈ। ਹੋਰ ਵੀ ਪਿੰਡ ਹਨ ਜਿਵੇਂ ਸਹਿਮੂ, ਪਰ ਇਹ ਵੀ ਪਿੰਡ ਦਾ ਨਾਮ ਆਉਂਦਾ ਹੈ। ਮੇਰੇ ਤੋਂ ਪਹਿਲਾਂ ਅਤੀ ਸਨਮਾਨਯੋਗ ਗੁਰੂ ਘਰ ਦੇ ਵਜ਼ੀਰ ਸਾਹਿਬਾਨ ਨੇ ਰਹਿਰਾਸ ਸਾਹਿਬ ਜੀ ਦੇ ਬਾਣੀ ਦੇ ਜਾਪ ਆਪ ਜੀ ਨੂੰ ਸਰਵਣ ਕਰਵਾਏ। ਮੇਰੇ ਤੋਂ ਪਹਿਲਾਂ ਅਤੀ ਸਨਮਾਨਯੋਗ ਜਥਾ ਜਿਹੜੇ ਕਿ ਡਗਿਆਣਾ ਆਸ਼ਰਮ ਦੇ ਹਜ਼ੂਰੀ ਰਾਗੀ ਜਥੇ ਹਨ, ਜਥਾ ਜਿਨ੍ਹਾਂ ਦਾ ਭਾਈ Ranjeet Singh ji ਆਪਣੇ ਜਥੇ ਸਮੇਤ ਆਪ ਜੀ ਦੇ ਸਨਮੁਖ ਹਾਜ਼ਰੀ ਭਰ ਕੇ ਗਏ ਹਨ ਔਰ ਉਹਨਾਂ ਨੇ ਪੁਰਾਤਨ ਮਰਿਆਦਾ ਦੇ ਮੁਤਾਬਕ ਆਰਤੀ ਆਰਤੀ ਦੀ ਸੇਵਾ ਨਿਭਾਈ ਹੈ। ਦੇਖੋ, ਅੱਜ ਗੁਰਦੁਆਰਿਆਂ ਸਾਹਿਬਾਂ ਦੇ ਵਿੱਚੋਂ ਮਰਿਆਦਾਵਾਂ ਘਟਦੀਆਂ ਜਾ ਰਹੀਆਂ, ਜਿਹਦੇ ਕਰਕੇ ਬੜਾ ਵੱਡਾ ਘਾਟਾ ਪੈ ਰਿਹਾ। ਔਰ ਮੇਰੇ ਤੋਂ ਬਾਅਦ ਵਿੱਚ ਅਤੀ ਸਨਮਾਨਯੋਗ ਸ਼੍ਰੀਮਾਨ ਮਹੰਤ ਮਨਜੀਤ ਸਿੰਘ ਜੀ ਉਹਨਾਂ ਨੇ ਆਪ ਜੀਆਂ ਦੇ ਨੂੰ ਕਥਾ ਵਿਚਾਰ ਸਾਂਝੇ ਕਰਨੇ ਹਨ ਆਪ ਜੀ ਦੇ ਨਾਲ। ਜਿੰਨਾ ਦਾਸ ਨੂੰ ਸਮਾਂ ਮਿਲਿਆ, ਕਿਉਂਕਿ ਅਸੀਂ ਜਿੱਥੇ ਵੀ ਜਾਂਦੇ ਹਾਂ, ਮੇਰੇ ਇੱਕ ਮਨ ਦਾ ਵਿੱਚ ਇੱਕ ਵਿਚਾਰ ਹੁੰਦੀ ਹੈ ਕਿ ਕੋਈ ਸੰਗਤ ਵਿੱਚੋਂ ਕਹੇ ਕਿ ਫਲਾਣੇ ਵਿਸ਼ੇ ਤੇ ਕਥਾ ਕਰਨੀ ਹੈ, ਪਰ ਫਿਰ ਆਨੰਦ ਵੀ ਆਉਂਦਾ ਕਿ ਵਾਕਿਆ ਹੀ ਸੰਗਤ ਇਹ ਵਿਸ਼ਾ ਸੁਣਨਾ ਚਾਹੁੰਦੀ ਹੈ। ਪਰ ਚਲੋ, ਇੱਕ ਗੁਰਸਿੱਖ ਪਿਆਰੇ ਮੈਨੂੰ ਰਸਤੇ ਚ ਆਉਂਦੇ ਆਉਂਦੇ ਹੁਣੇ ਹੁਣੇ ਮਿਲੇ, ਉਹਨਾਂ ਨੇ ਕਿਹਾ ਕਿ ਅੰਮ੍ਰਿਤ ਵੇਲੇ ਤੇ ਕਥਾ ਕਰਨੀ ਹੈ। ਸੰਗਤ ਜੀ, ਮਨ ਨੂੰ ਖੁਸ਼ੀ ਵੀ ਹੋਈ ਆ ਕਿ ਵਾਕਿਆ ਹੀ ਜੇ ਅਸੀਂ ਹੁਣ ਅੰਮ੍ਰਿਤ ਵੇਲੇ ਦੀ ਕਥਾ ਕਰਾਂਗੇ ਤੇ ਸਵੇਰੇ ਵਾਕਿਆ ਹੀ ਕਿਸੇ ਨਾ ਇੱਕ ਨਾ ਇੱਕ ਜੀ ਉੱਤੇ ਇੱਕ ਪ੍ਰਾਣੀ ਉੱਤੇ ਜ਼ਰੂਰ ਕਿਸੇ ਨਾ ਕਿਸੇ ਉੱਤੇ ਅਸਰ ਹੋਏਗਾ, ਕਿਉਂਕਿ ਸਵੇਰੇ ਜਦੋਂ ਅੰਮ੍ਰਿਤ ਵੇਲੇ ਦੀ ਕਥਾ ਕਰਦੇ ਉਦੋਂ ਤੇ ਜਿਹੜੇ ਆਂਦੇ ਅੰਮ੍ਰਿਤ ਵੇਲੇ ਉਹੀ ਸੁਣਦੇ ਆ, ਤੇ ਸੰਧਿਆ ਵੇਲੇ ਉਹ ਵੀ ਪੁੱਜੇ ਹੁੰਦੇ ਆ ਜਿਹੜੇ ਨੌਜਵਾਨ ਸਵੇਰੇ ਨਹੀਂ ਉੱਠਦੇ, ਜਿਹੜੀਆਂ ਬੀਬੀਆਂ ਭੈਣਾਂ ਮਾਤਾਵਾਂ, ਚਲੋ ਬੱਚਿਆਂ ਨੂੰ ਤਿਆਰ ਕਰਨ ਦੀ ਗੱਲ ਹੋਵੇ ਜਾਂ ਕੁਝ ਹੋਵੇ, ਪਰ ਜੇ ਅੰਦਰ ਖਿੱਚ ਹੋਏ ਤੇ ਫਿਰ ਇਵੇਂ ਕਹਿ ਲਓ ਕਿ ਜਿਵੇਂ ਧਰਤੀ ਦਾ ਸੀਨਾ ਪਾੜ ਕੇ ਵੀ ਬੰਦਾ ਜਿਹੜਾ ਪ੍ਰਗਟ ਹੋ ਜਾਂਦਾ। ਸੰਗਤ ਜੀ, ਅੰਮ੍ਰਿਤ ਵੇਲੇ ਦੀ ਮੈਂ ਵਿਚਾਰ ਸ਼ੁਰੂ ਕਰਨ ਲੱਗਾ। ਅੰਮ੍ਰਿਤ ਵੇਲੇ ਦੇ ਬਾਰੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਬਹੁਤ ਕੁਝ ਲਿਖਿਆ। ਪਹਿਲਾਂ ਮੈਂ ਸਮਾਜਿਕ ਤੌਰ ਤੇ ਦੋ ਚਾਰ ਗੱਲਾਂ ਆਪ ਜੀ ਨਾਲ ਸਾਂਝੀਆਂ ਕਰਾਂਗਾ, ਕਿਉਂਕਿ ਲਾਈਵ ਟੈਲੀਕਾਸਟ ਚੱਲ ਰਿਹਾ ਇੱਕ ਬਾਣੀ ਚੈਨਲ ਤੇ, ਔਰ ਦੇਸਾਂ ਪ੍ਰਦੇਸਾਂ ਦੀ ਧਰਤੀ ਉੱਤੇ ਆਪ ਸੰਗਤਾਂ ਦਾ ਜਿਹੜਾ ਨਗਰ ਆ ਇਹ ਜਾ ਰਿਹਾ ਕਿ ਇੱਥੇ ਸਮਾਗਮ ਹੋ ਰਿਹਾ, ਔਰ ਸਾਰੇ ਪਾਸੇ ਲਗਭਗ ਪਿੰਡਾਂ ਵਿੱਚ ਨਗਰਾਂ 'ਚ ਪਤਾ ਵੀ ਆ ਕਿ ਮਹੰਤ ਸਾਹਿਬ ਆਏ ਹਨ ਔਰ ਉਹਨਾਂ ਦੇ ਨਾਲ ਪ੍ਰਚਾਰਕ ਰਾਗੀ ਜਥੇ ਵੀ ਆਏ ਹਨ। ਸੰਗਤ ਜੀ, ਜਦੋਂ ਸਮਾਜਿਕ ਤੌਰ ਤੇ ਦੇਖਦੇ ਹਾਂ ਤੇ ਫਿਰ ਜਿਵੇਂ ਖੇਤੀਬਾੜੀ ਕਰੀਏ ਨਾ, ਜਿਹੜੇ ਖੇਤੀਬਾੜੀ ਕਰਦੇ ਆ ਤੁਹਾਡੇ ਚੋਂ ਬਹੁਤਾਤ ਵਿੱਚ, ਉਹਨਾਂ ਨੂੰ ਪਤਾ ਕਿ ਫਸਲ ਉਦੋਂ ਵੱਧਦੀ ਫੁੱਲਦੀ ਜਦੋਂ ਸਮੇਂ ਨਾਲ ਲੱਗੀ ਹੋਵੇ। ਬੇਟੈਮੀ ਫਸਲ ਲਾ ਦਿਓ ਉਹਦਾ ਕੋਈ ਜ਼ਿਆਦਾ ਲਾਭ ਨਹੀਂ ਹੁੰਦਾ। ਔਰ ਮਹਾਰਾਜ ਨੇ ਇਸੇ ਕਰਕੇ ਬਾਣੀ ਵਿੱਚ ਫਰਮਾਇਆ, ਕਹਿੰਦੇ ਵੱਤਰ ਵੇਖਣਾ ਪੈਂਦਾ, ਜਦੋਂ ਵੱਤਰ ਹੋਵੇ ਨਾ ਤੇ ਉਦੋਂ ਫਸਲ ਲੱਗੇ, ਨਾ ਜ਼ਿਆਦਾ ਖੁਸ਼ਕ ਪੈਲੀ ਹੋਵੇ ਜ਼ਮੀਨ ਮਿੱਟੀ ਤੇ ਨਾ ਜ਼ਿਆਦਾ ਗਿੱਲੀ ਹੋਵੇ, ਪੂਰੀ ਵੱਤਰ ਦੀ ਗੱਲ ਹੋਏ ਨਾ ਉਦੋਂ ਉਦੋਂ ਫਸਲ ਪੂਰੀ ਉੱਗਦੀ ਹੈ, ਉਦੋਂ ਬੀਜ ਜੰਮਦਾ। ਜਿਵੇਂ ਖੇਤੀਬਾੜੀ ਦੇ ਲਈ ਇੱਕ ਸਮੇਂ ਦੀ ਜ਼ਰੂਰਤ ਆ, ਵਿਸ਼ੇਸ਼ ਸਮਾਂ ਚਾਹੀਦਾ ਕਿ ਫਲਾਣੀ ਫਸਲ ਫਲਾਣੇ ਸਮੇਂ ਤੇ ਲਾਣੀ ਹੈ। ਜਿਵੇਂ ਦੁਕਾਨਦਾਰੀ ਕਰਨੀ ਆ ਤੇ ਦੁਕਾਨ ਦਾ ਸਮਾਂ ਹੁੰਦਾ ਕਿ ਫਲਾਣੇ ਸਮੇਂ ਦੁਕਾਨ ਖੋਲ੍ਹਣੀ ਆ, ਫਲਾਣੇ ਸਮੇਂ ਬੰਦ ਕਰਨੀ ਆ, ਇਹ ਸਮਾਂ ਹੁੰਦਾ, ਇਹ ਸਮੇਂ ਤੋਂ ਬਗੈਰ ਕੁਝ ਨਹੀਂ ਚੱਲਦਾ। ਔਰ ਜਿਵੇਂ ਨੌਕਰੀ ਕਿਸੇ ਨੇ ਕਰਨੀ ਆ, ਭਾਵੇਂ ਕੋਈ ਸਰਕਾਰ ਦੀ ਨੌਕਰੀ ਕਰ ਰਿਹਾ, ਕਿਸੇ ਇੱਕ ਦੂਜੇ ਦੀ ਕਰ ਰਹੇ ਆ, ਔਰ ਨੌਕਰੀ ਦਾ ਵੀ ਸਮਾਂ ਹੁੰਦਾ ਕਿ ਫਲਾਣਾ ਸਮਾਂ ਜਿਹੜਾ ਆ ਇਹ ਹਾਜ਼ਰੀ ਲੱਗਣ ਦਾ ਸਮਾਂ, ਉੱਥੇ ਪੁੱਜਣਾ। ਤੇ ਜਿਹੜੇ ਕੰਮ ਚੋਰ ਹੁੰਦੇ ਆ ਉਹ ਕਈ ਬਹਾਨੇ ਮਾਰਦੇ ਆ, ਉਹਨਾਂ ਦੀ ਅਸੀਂ ਗੱਲ ਨਹੀਂ ਕਰਦੇ, ਕਿਉਂਕਿ ਜਿਹੜੀਆਂ ਗੱਲਾਂ ਸਮਾਜਿਕ ਤੌਰ ਤੇ ਹਨ ਉਹੀ ਅਧਿਆਤਮਿਕ ਤੌਰ ਤੇ ਉਹੀ ਰੂਪ ਹੈ। ਜਿਵੇਂ ਮੰਨ ਲਓ ਕਿ ਕੋਈ ਨੌਕਰੀ ਕਰਨ ਵਾਲਾ ਭਾਵੇਂ ਤਨਖਾਹ ਲੈਂਦਾ ਮਹੀਨੇ ਬਾਅਦ ਤੇ ਡਿਊਟੀ ਸਹੀ ਨਹੀਂ ਨਿਭਾਉਂਦਾ, ਉਹਦਾ ਕੋਈ ਮੁੱਲ ਨਹੀਂ। ਠੀਕ ਇਸੇ ਤਰ੍ਹਾਂ ਅਧਿਆਤਮਿਕ ਪੱਖ ਦੇ ਵਿੱਚ ਵੀ ਜਿਹੜਾ ਬੰਦਾ ਸਮਾਂ ਖੁੰਝਾ ਦਿੰਦਾ ਨਾ, ਉਹਦਾ ਕੋਈ ਮੁੱਲ ਨਹੀਂ ਪੈਂਦਾ।
ਔਰ ਚੌਥੀ ਗੱਲ ਮੈਂ ਕਰਾਂ ਕਿ ਜਿਵੇਂ ਵਪਾਰ ਕਰਨਾ ਕਿਸੇ ਨੇ, ਔਰ ਵਪਾਰ ਦਾ ਵੀ ਸਮਾਂ ਹੁੰਦਾ ਕਿ ਕਿਹੜੀ ਚੀਜ਼ ਕਿਹੜੇ ਸਮੇਂ ਵਿਕਦੀ ਆ। ਹੁਣ ਮੰਨ ਲਓ ਕਿ ਜਿਹੜੀ ਸਬਜ਼ੀ ਵਿਕਣ ਵਾਲੀ ਆ, ਉਹਨੂੰ ਛੱਡ ਕੇ ਬੰਦਾ ਹੋਰ ਚੀਜ਼ ਵੇਚਣੀ ਸ਼ੁਰੂ ਕਰ ਦੇ, ਫਿਰ ਉਹਦਾ ਕੰਮ ਨਹੀਂ ਚੱਲਣਾ। ਹਰ ਇੱਕ ਸਮਾਜਿਕ ਤੌਰ ਤੇ ਕਹਿ ਲਓ ਕਿ ਜਿਹੜੀ ਵੀ ਅਸੀਂ ਕਾਰਜ ਕਰਦੇ ਆ, ਕੰਮ ਕਰਦੇ ਆ, ਉਹ ਕੰਮ ਦਾ ਕੋਈ ਸਮਾਂ ਹੁੰਦਾ। ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਅਧਿਆਤਮਕ ਪੱਖ ਵਿੱਚ ਕਿਹਾ, ਸਿੱਖਾ ਨਾਮ ਧਨ ਇਕੱਠਾ ਕਰਦਾ ਵੀ ਇੱਕ ਸਮਾਂ ਹੈ। ਹਰ ਧਨ ਅੰਮ੍ਰਿਤ ਵੇਲੇ ਵਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਖੁੱਟੈ ਨਾਹੀ। ਹਲਤ ਪਲਤ ਹਰ ਧਨ ਕੀ ਭਗਤਾਂ ਕੋ ਮਿਲੀ ਵਡਿਆਈ। ਇਹ ਨਾਮ ਧਨ ਬੀਜਣ ਦਾ ਵੀ ਇੱਕ ਸਮਾਂ ਆ। ਉਹ ਸਮਾਂ ਕਿਹੜਾ? ਉਹ ਅੰਮ੍ਰਿਤ ਵੇਲਾ। ਬੜੀ ਤਰਕਵਾਦੀ ਬੜੇ ਤਰਕ ਕਰਦੇ ਆ ਕਿ ਸਾਰੇ ਸਮੇਂ ਦੇ ਵਿੱਚ ਹੀ ਨਾਮ ਜਪ ਸਕਦੇ ਆ ਜੀ, ਜਦੋਂ ਜਪੋ ਅੰਮ੍ਰਿਤ ਵੇਲਾ ਬਣ ਜਾਂਦਾ। ਕਿੱਦਾਂ ਬਣ ਜਾਂਦਾ ਅੰਮ੍ਰਿਤ ਵੇਲਾ? ਹਰ ਸਮੇਂ ਦਾ ਮੰਨ ਲਓ ਕਿ ਕਿਸੇ ਦਾ ਸਰੀਰ ਢਿੱਲਾ ਮੱਠਾ ਜਾਂ ਕਿਸੇ ਕੋਈ ਸਫ਼ਰ ਤੋਂ ਆਇਆ, ਉਹ ਨਹੀਂ ਉੱਠ ਸਕਦਾ, ਉਹ ਦਿਨੇ ਕਿਸੇ ਵਕਤ ਵੀ ਅੰਮ੍ਰਿਤ ਵੇਲਾ ਬਣਾ ਲੇ। ਪਰ ਜਿਹਨੇ ਰੋਜ਼ ਦਾ ਇਹੀ ਕੰਮ ਫੜਨਾ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਨੇ ਜਿਹਨੂੰ ਮਾਨ ਦਿੱਤਾ ਉਹਨੂੰ ਛੱਡ ਕੇ ਤੇ ਜਿਹਨੇ ਵਾਰ-ਵਾਰ ਗੁਰੂ ਦੇ ਹੁਕਮ ਦੀ ਉਲੰਘਣਾ ਕਰਨੀ ਹੈ ਕਿ ਨਹੀਂ ਜੀ ਨਹੀਂ, ਮੈਂ ਤੇ ਦਸ ਵਜੇ ਨਿਤਨੇਮ ਕਰਦਾ, ਦੂਜਿਆਂ ਨੂੰ ਵੀ ਕਹਿਣਾ ਵੀ ਕੋਈ ਗੱਲ ਨਹੀਂ ਦਸ ਵਜੇ ਕਰ ਲਿਆ ਕਰੋ ਨਿਤਨੇਮ। ਵੇਖੋ ਤੁਸੀਂ ਕਰਦੇ ਹੋ ਸੌ ਵਾਰ ਕਰੋ, ਪਰ ਜਿਹੜਾ ਗੁਰੂ ਦਾ ਹੁਕਮ ਆ ਉਹ ਸਾਰਿਆਂ ਦੇ ਲਈ ਉਪਦੇਸ਼ ਹੁੰਦਾ, ਉਹਨੂੰ ਕਦੇ ਮੋੜਨਾ ਨਹੀਂ। ਹੱਥ ਜੋੜ ਕੇ ਕਹਿ ਦੋ ਕਿ ਮੇਰੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ ਔਰ ਮੈਂ ਗੁਰੂ ਦੇ ਹੁਕਮ ਦੀ ਉਲੰਘਣਾ ਕਰਦਾ, ਏਦਾਂ ਕਹੋ। ਅੱਜ ਬੜੇ ਐਸੇ ਪ੍ਰਚਾਰਕ ਹਨ ਜਿਹੜੇ ਗੁਰੂ ਦੇ ਹੁਕਮ ਨੂੰ ਜਿਹੜੇ ਨਹੀਂ ਮੰਨ ਸਕਦੇ ਤੇ ਲੋਕਾਂ ਨੂੰ ਉਵੇਂ ਉਵੇਂ ਤੋਰੀ ਜਾ ਰਹੇ ਆ, ਉਹ ਸੇਧ ਵੀ ਉਦਾਂ ਦੀ ਦਿੰਦੇ ਜਾਂਦੇ ਆ। ਚਲੋ ਮੈਂ ਇਸ ਪਾਸੇ ਨਾ ਜਾਵਾਂ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ ਕਿ ਨਾਮ ਧਨ ਬੀਜਣ ਦਾ ਸਮਾਂ ਅੰਮ੍ਰਿਤ ਵੇਲਾ। ਔਰ ਜਿਨ੍ਹਾਂ ਜਿਨ੍ਹਾਂ ਭਗਤਾਂ ਨੇ, ਪਿਆਰਿਆਂ ਨੇ ਇਹ ਧਨ ਇਕੱਠਾ ਕੀਤਾ, ਉਹਨਾਂ ਨੇ ਅੰਮ੍ਰਿਤ ਵੇਲੇ ਉੱਠ ਕੇ ਕੀਤਾ। ਇੱਕ ਮੈਂ ਛੋਟੀ ਜਿਹੀ ਉਦਾਹਰਨ ਇਤਿਹਾਸ ਦੀ ਦਿਆਂਗਾ। ਗੁਰੂ ਨਾਨਕ ਦੇਵ ਮਹਾਰਾਜ ਜਦੋਂ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਤੁਰੇ ਨਾ, ਯਾਦ ਰੱਖਿਓ ਬੜੀਆਂ ਪਿਆਰੀਆਂ ਪਿਆਰੀਆਂ ਗੱਲਾਂ ਮਰਦਾਨਾ ਕਈ ਵਾਰੀ ਗੁਰੂ ਨਾਨਕ ਨੂੰ ਕਹਿੰਦਾ ਹੁੰਦਾ ਸੀ। ਕਦੇ ਕਹਿੰਦਾ ਸੀ, ਪਾਤਸ਼ਾਹ ਮੈਨੂੰ ਤੇ ਭੁੱਖ ਲੱਗਦੀ ਹੈ ਬੜੀ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ ਮਰਦਾਨਿਆ, ਭੁੱਖ ਲੱਗਦੀ ਹੈ ਤੇ ਤੈਨੂੰ ਕੁਛ ਛਕਾ ਦਿਆ ਕਰਾਂਗੇ। ਕਦੇ ਕਹਿੰਦਾ ਮਹਾਰਾਜ ਮੇਰੀ ਤੁਹਾਡੀ ਨਿਭਣੀ ਨਹੀਂ। ਔਰ ਇੱਕ ਦਿਨ ਸੱਚਮੁੱਚ ਜਦੋਂ ਆਪਣੇ ਪਰਿਵਾਰ ਤੋਂ ਆਇਆ ਨਾ ਤੇ ਕਿਤੇ ਪਿਤਾ ਨੇ ਮਿਹਣਾ ਮਾਰਿਆ, ਪਰ ਪਿਤਾ ਨੇ ਕਿਹਾ ਤੂੰ ਕਿਹਦੇ ਨਾਲ ਜਾ ਰਿਹਾ, ਤੈਨੂੰ ਪਤਾ ਉਹ ਪਟਵਾਰੀਆਂ ਦਾ ਮੁੰਡਾ ਤੇ ਤੂੰ ਤੂੰ ਮਰਾਸੀਆਂ ਦਾ ਮੁੰਡਾ, ਤੇ ਤੇਰਾ ਉਹਦਾ ਜੋੜ ਕੀ ਆ? ਤੇ ਮਰਦਾਨੇ ਨੇ ਨਾ ਉਹ ਗੱਲ ਦਿਲ 'ਚ ਨਹੀਂ ਰੱਖੀ, ਮਰਦਾਨੇ ਨੇ ਸਿੱਧੀ ਗੁਰੂ ਨਾਨਕ ਨੂੰ ਆ ਕੇ ਗੱਲ ਕਹੀ। ਕਹਿੰਦਾ ਮਹਾਰਾਜ ਮੇਰਾ ਪਿਤਾ ਮੈਨੂੰ ਕਹਿੰਦਾ ਕਿ ਤੂੰ ਮਰਾਸੀਆਂ ਦਾ ਪੁੱਤਰ ਤੇ ਗੁਰੂ ਨਾਨਕ ਪਟਵਾਰੀਆਂ ਦਾ ਪੁੱਤਰ, ਤੇ ਇਸ ਕਰਕੇ ਮਹਾਰਾਜ ਮੈਂ ਤੇ ਜੋ ਵੀ ਕਿਸੇ ਦੀ ਸਿਫਤ ਕਰਦਾ ਨਾ, ਤਿਲ ਫੁੱਲ ਮੈਨੂੰ ਮਿਲਦਾ, ਮੈਂ ਤੇ ਉਹਦੇ ਨਾਲ ਗੁਜ਼ਾਰਾ ਕਰਦਾ, ਤੇ ਤੁਹਾਡੇ ਨਾਲ ਮੇਰੀ ਕਿੱਥੇ ਨਿਭਣੀ ਆ? ਤੁਸੀਂ ਤੇ ਨਿਰੰਕਾਰ ਦੀ ਸਿਫਤ ਕਰਨ ਵਾਲੇ, ਔਰ ਤੁਸੀਂ ਤੇ ਪੈਸੇ ਦੀ ਪਰਵਾਹ ਨਹੀਂ ਕਰਦੇ, ਮਾਇਆ ਦੀ ਪਰਵਾਹ ਨਹੀਂ ਕਰਦੇ, ਪਰ ਮੇਰਾ ਕਿਵੇਂ ਗੁਜ਼ਾਰਾ ਹੋਣਾ? ਉਦੋਂ ਫਿਰ ਗੁਰੂ ਨਾਨਕ ਨੇ ਬੜੇ ਕਮਾਲ ਦੀ ਗੱਲ ਕਹੀ ਸੀ। ਉਹ ਕਹਿੰਦੇ, ਮਰਦਾਨਿਆ, ਅੱਜ ਤੱਕਰ ਤੂੰ ਰਬਾਬ ਵਜਾਈ ਹੈ ਦੁਨੀਆ ਨੂੰ ਖੁਸ਼ ਕਰਨ ਲਈ, ਤੇਰੀ ਰਬਾਬ ਵੱਜੀ ਹੈ ਰਾਜਿਆਂ ਦੇ ਅੱਗੇ, ਚੌਧਰੀਆਂ ਦੇ ਅੱਗੇ, ਜਿਹੜੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਬੰਦੇ ਸਨ, ਉਹਨਾਂ ਦੇ ਅੱਗੇ, ਜ਼ਗੀਰਦਾਰਾਂ ਅੱਗੇ ਰਬਾਬ ਵਜਾਈ ਆ। ਉਹਨਾਂ ਦੀ ਤੂੰ ਸਿਫਤ ਕਰਕੇ ਕੁਝ ਪੈਸੇ ਲੈਣਾ, ਕੌਡੀਆਂ ਲੈਣਾ। ਮਰਦਾਨਿਆ, ਇਹ ਰਬਾਬ ਜੇ ਤੂੰ ਨਿਰੰਕਾਰ ਲਈ ਵਜਾਏਗਾ ਨਾ, ਤੇ ਯਾਦ ਰੱਖੀ ਪਰਮਾਤਮਾ ਐਡਾ ਬੇਅੰਤ ਹੈ ਕਿ ਕਿਸੇ ਗੱਲ ਦੀ ਕਸਰ ਨਹੀਂ ਛੱਡੇਗਾ। ਔਰ ਸੱਚ ਜਾਣਿਓ, ਉਦਣ ਤੋਂ ਮਰਦਾਨੇ ਨੇ ਗੁਰੂ ਨਾਨਕ ਦੀ ਹਜ਼ੂਰੀ ਵਿੱਚ ਰਬਾਬ ਵਜਾਈ, ਨਿਰੰਕਾਰ ਦੀ ਸਿਫਤ ਵਿੱਚ, ਦੁਬਾਰਾ ਕਿਸੇ ਦੀ ਸਿਫਤ ਵਿੱਚ ਰਬਾਬ ਨਹੀਂ ਵਜਾਈ। ਔਰ ਉਦਣ ਗੁਰੂ ਨਾਨਕ ਨੇ ਇੱਕ ਉਪਦੇਸ਼ ਦਿੱਤਾ, ਜਿੱਥੋਂ ਗੱਲ ਸ਼ੁਰੂ ਕੀਤੀ ਅੰਮ੍ਰਿਤ ਵੇਲੇ ਦੀ। ਕਹਿੰਦੇ, ਮਰਦਾਨਿਆ, ਹੁਣ ਮੈਂ ਤੈਨੂੰ ਤਿੰਨ ਵਚਨ ਦੱਸਣੇ ਆ, ਉਹ ਤਿੰਨੇ ਬਚਨ ਨਾ ਪੱਲੇ ਨਾਲ ਬੰਨ੍ਹ ਲਈ, ਸਾਂਭ ਕੇ ਰੱਖ ਲਈ, ਜ਼ਿੰਦਗੀ 'ਚ ਕਦੇ ਮਾਰ ਨਹੀਂ ਖਾਏਗਾ। ਹੱਥ ਜੋੜ ਕੇ ਕਹਿੰਦਾ, ਪਾਤਸ਼ਾਹ ਕਿਹੜੇ ਬਚਨ? ਮਹਾਰਾਜ ਕਹਿੰਦੇ, ਪਹਿਲੀ ਗੱਲ ਕਿ ਅੱਜ ਤੋਂ ਕੇਸ ਨਹੀਂ ਕਟਵਾਉਣੇ। ਕਹਿੰਦਾ, ਮਹਾਰਾਜ ਸੱਤ ਬਚਨ। ਦੇਖੋ, ਜਿੱਦਾਂ ਜਿੱਦਾਂ ਸ਼ਬਦ ਕਹਿੰਦਾ ਗਿਆ ਨਾ ਸੱਤ ਬਚਨ, ਦੁਬਾਰਾ ਉਹਨੇ ਜ਼ਿੰਦਗੀ 'ਚ ਕੇਸ ਨਹੀਂ ਕਟਵਾਏ। ਅਸੀਂ ਕਈ ਵਾਰੀ ਮਾਫੀਆਂ ਮੰਗਦੇ ਹਾਂ, ਕਈ ਵਾਰੀ ਕੰਨ ਫੜਦੇ ਹਾਂ ਤੇ ਕੰਮ ਫਿਰ ਉਹੀ ਕਰਨਾ। ਜੇ ਬੇਈਮਾਨੀ ਹੈ ਤੇ ਬੇਈਮਾਨੀ ਕਰਦੇ ਰਹਿਣਾ, ਅਰਦਾਸ ਵੀ ਰੋਜ਼ ਕਰਨੀ, ਮੱਥਾ ਵੀ ਰੋਜ਼ ਟੇਕਣਾ। ਦੇਖੋ ਤਬਦੀਲੀ ਕਦੋਂ ਹੁੰਦੀ ਹੈ? ਜਦੋਂ ਹੁਕਮ ਨੂੰ ਸਿਰ ਮੱਥੇ ਤੇ ਮੰਨ ਲੈਣਾ। ਮਰਦਾਨੇ ਨੇ ਕਿਹਾ ਸੱਤ ਬਚਨ। ਕਹਿੰਦੇ ਦੂਜਾ ਉਪਦੇਸ਼ ਮਰਦਾਨੇ ਅੰਮ੍ਰਿਤ ਵੇਲਾ ਕਦੇ ਨਹੀਂ ਖੁੰਝਾਉਣਾ। ਦੇਖੋ ਜਿਹੜੀ ਗੱਲ ਅਸੀਂ ਕਰ ਰਹੇ ਹਾਂ। ਤੇ ਮਹਾਰਾਜ ਦੇ ਚਰਨਾਂ ਤੇ ਹੱਥ ਜੋੜ ਕੇ ਕਹਿੰਦਾ, ਪਾਤਸ਼ਾਹ ਸੱਤ ਬਚਨ। ਔਰ ਕਹਿੰਦੇ ਜਿੰਨੀ ਦੇਰ ਤੱਕ ਮਰਦਾਨਾ ਸਰੀਰ ਦੇ ਵਿੱਚ ਰਿਹਾ, ਅਖੀਰਲਾ ਸਵਾਸ ਗੁਰੂ ਨਾਨਕ ਦੀ ਗੋਦੀ 'ਚ ਬਤੀਤ ਕੀਤਾ ਔਰ ਉਹਨੇ ਕਦੇ ਅੰਮ੍ਰਿਤ ਵੇਲਾ ਨਹੀਂ ਖੁੰਝਣ ਦਿੱਤਾ। ਔਰ ਤੀਜਾ ਬਚਨ ਕਿਹਾ ਸੀ, ਵੰਡ ਕੇ ਛਕਣਾ, ਆਏ ਗਏ ਦੀ ਦੇਖਭਾਲ ਕਰਨੀ। ਚਲੋ ਮੈਂ ਵਿਸ਼ੇ ਵੱਲ ਆਵਾਂ, ਜਿਹੜਾ ਵਿਸ਼ਾ ਮੇਰੇ ਕੋਲ ਹੈ ਅੰਮ੍ਰਿਤ ਵੇਲਾ। ਔਰ ਅੰਮ੍ਰਿਤ ਵੇਲੇ ਦੀ ਸਾਂਭ ਕਰਕੇ ਮਰਦਾਨਾ ਸਾਰੀ ਜ਼ਿੰਦਗੀ ਗੁਰੂ ਨਾਲ ਨਿਭ ਗਿਆ। ਔਰ ਅੰਮ੍ਰਿਤ ਵੇਲੇ ਦੀ ਸਾਂਭ ਕਰਕੇ ਮਰਦਾਨੇ ਨੇ ਨਾਮ ਧਨ ਇਕੱਠਾ ਕੀਤਾ। ਔਰ ਅੰਮ੍ਰਿਤ ਵੇਲੇ ਦੀ ਸਾਂਭ ਕਰਕੇ ਮਰਦਾਨੇ ਨੂੰ ਅਖੀਰ ਤੇ ਪਤਾ ਲੱਗ ਗਿਆ ਮੇਰੇ ਇੰਨੇ ਸਵਾਸ ਬਾਕੀ ਬਚੇ ਆ। ਇਹ ਅੰਮ੍ਰਿਤ ਵੇਲੇ ਦੀ ਵਡਿਆਈ ਹੈ, ਕੋਈ ਆਮ ਗੱਲ ਨਹੀਂ ਹੈ ਇਹ। ਤੇ ਜਦੋਂ ਅਖੀਰਲਾ ਸਮਾਂ ਆਇਆ ਨਾ ਮਰਦਾਨੇ ਦਾ, ਤੇ ਭਾਈ ਬਾਲੇ ਨੂੰ ਗੁਰੂ ਨਾਨਕ ਜੀ ਕਹਿੰਦੇ ਆ, ਕਹਿੰਦੇ ਬਾਲਿਆ ਇਹਦੇ ਸਵਾਸ ਗਿਣ।
ਤੇ ਮਰਦਾਨੇ ਨੇ ਨਾ ਕਿਹਾ, ਮਹਾਰਾਜ ਮੇਰੇ ਨੌ ਸਵਾਸ ਬਾਕੀ ਬਚੇ ਆ। ਗੁਰੂ ਨਾਨਕ ਦੇਵ ਜੀ ਕਹਿੰਦੇ ਕੋਈ ਨਹੀਂ, ਗਿਣਤੀ ਕਰ ਲੈਂਦੇ ਆ। ਤੇ ਜਦੋਂ ਭਾਈ ਬਾਲੇ ਨੂੰ ਕਹਿਣਾ ਸਵਾਸ ਗਿਣੀ ਤੇ ਉਹਨੇ ਸਵਾਸ ਗਿਣੇ। ਜਦੋਂ ਗਿਣਤੀ ਸ਼ੁਰੂ ਕੀਤੀ, ਜਦੋਂ ਨੌ ਸਵਾਸ ਹੋਏ ਨਾ, ਤੇ ਮਰਦਾਨੇ ਨੇ ਗੁਰੂ ਨਾਨਕ ਦੀ ਗੋਦੀ 'ਚ ਸੀਸ ਰੱਖ ਦਿੱਤਾ। ਇਹ ਵੱਡੀਆਂ ਮਰਤਬੇ ਕਿੱਥੋਂ ਪ੍ਰਾਪਤ ਕੀਤੇ, ਕਿੱਥੋਂ ਇਹ ਅਗਾਧ ਬੋਧ ਗਿਆਨ ਮਿਲਿਆ? ਇਹ ਅੰਮ੍ਰਿਤ ਵੇਲੇ ਉੱਠ ਕੇ ਉਹਦੇ ਨਾਮ ਨੂੰ ਜਪ ਕੇ ਮਿਲਿਆ। ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਬੜੇ ਐਸੇ ਸ਼ਬਦ ਹਨ। ਮਹਾਰਾਜ ਇੱਕ ਜਗ੍ਹਾ ਤੇ ਕਹਿੰਦੇ ਆ, ਕਹਿੰਦੇ ਬੜੀਆਂ ਤੈਨੂੰ ਵਿਆਧ ਆ। ਵਿਆਧ ਦਾ ਮਤਲਬ ਕਿ ਕਈ ਤਰ੍ਹਾਂ ਦੀਆਂ ਮੁਸ਼ਕਲਾਂ, ਦੁੱਖ ਤੇਰੇ ਸਰੀਰ ਵਿੱਚ ਆ। ਤੇ ਮਰਦਾਨਿਆਂ, ਔਰ ਸਾਰੀ ਦੁਨੀਆ ਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਉਪਦੇਸ਼ ਦਿੱਤਾ। ਕਹਿੰਦੇ ਜਿੰਨੇ ਮਰਜ਼ੀ ਵੀ ਦੁੱਖ ਸਰੀਰ 'ਚ ਹਨ, ਮੁਸੀਬਤਾਂ ਹਨ, ਔਕੜਾਂ ਨਾਲ ਬੰਦਾ ਘਿਰਿਆ ਹੋਇਆ, ਪਰ ਚੱਲਾਂਗੇ ਉਠ ਨਾਮ ਜਪ ਨਿਸਬਾਸਰ ਆਰਾਧ, ਕਾਰਾ ਤੁਝੇ ਨਾ ਵਿਆਪਈ ਨਾਨਕ ਮਿਟੇ ਉਪਾਦ। ਤੇਰੀਆਂ ਸਾਰੀਆਂ ਆਧੀਆਂ ਵਿਆਧੀਆਂ ਉਪਾਧੀਆਂ, ਤਿੰਨ ਤਰ੍ਹਾਂ ਦੇ ਤਾਪ ਹੁੰਦੇ ਆ, ਉਹ ਤਿੰਨੇ ਹੀ ਤਾਪ ਲੱਥ ਜਾਣਗੇ ਜੇ ਤੂੰ ਅੰਮ੍ਰਿਤ ਵੇਲੇ ਦੀ ਸੰਭਾਲ ਕਰੇ। ਇੱਕ ਜਗ੍ਹਾ ਤੇ ਗੁਰੂ ਨਾਨਕ ਦੇਵ ਜੀ ਕਹਿ ਰਹੇ ਆ, ਕਹਿੰਦੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦਵਾਰ। ਜਦੋਂ ਬੰਦਾ ਅੰਮ੍ਰਿਤ ਵੇਲੇ ਉੱਠਦਾ ਨਾ, ਤੇ ਗੁਰੂ ਕੀ ਕਰਦਾ, ਗੁਰੂ ਮਹਾਰਾਜ ਕੀ ਕਰਦੇ ਆ ਕਿ ਬਖਸ਼ਿਸ਼ ਦੇ ਕੱਪੜੇ ਦੇ ਵਿੱਚ ਲਪੇਟ ਦਿੰਦੇ ਆਪਣੇ ਸਿੱਖ ਨੂੰ। ਔਰ ਉਹ ਬਖਸ਼ਿਸ਼ ਦਾ ਜਿਹੜਾ ਕੱਪੜਾ ਹੁੰਦਾ ਨਾ, ਜਿਹਦੇ 'ਚ ਲਪੇਟ ਦਿੰਦੇ ਆ ਮਹਾਰਾਜ, ਉਹਦੇ ਵਿੱਚ ਫਿਰ ਵਿਕਾਰ ਦਾਖਲ ਨਹੀਂ ਹੁੰਦਾ। ਇੱਕ ਛੋਟੀ ਜਿਹੀ ਉਦਾਹਰਨ ਦਿਆਂਗਾ ਦੁਨਿਆਵੀ। ਜਿਵੇਂ ਮੀਂਹ ਪੈ ਰਿਹਾ ਹੋਵੇ ਨਾ, ਤੇ ਬੰਦਾ ਉੱਪਰ ਚੰਗਾ ਮੋਟਾ ਕੱਪੜਾ ਲਪੇਟ ਲਏ ਤੇ ਉਹ ਮੀਂਹ ਅੰਦਰ ਦਾਖਲ ਨਹੀਂ ਹੁੰਦਾ। ਬਸ ਇਸੇ ਤਰ੍ਹਾਂ ਬਖਸ਼ਿਸ਼ ਦਾ ਕੱਪੜਾ ਅੰਮ੍ਰਿਤ ਵੇਲੇ ਮਿਲਦਾ, ਤੇ ਜਿਹੜਾ ਇਹਦੀ ਲਪੇਟ 'ਚ ਆ ਜਾਂਦਾ ਨਾ, ਫਿਰ ਉਹਦੇ ਲਾਗੇ ਵਿਕਾਰ ਨਹੀਂ ਆਉਂਦੇ ਔਰ ਵਿਕਾਰ ਉਹ ਤੋਂ ਦੂਰ ਦੂਰ ਰਹਿਣਗੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹੀਏ ਤੇ ਮਹਾਰਾਜ ਕਹਿੰਦੇ ਕਹਿੰਦੇ ਅੰਮ੍ਰਿਤ ਵੇਲਾ ਜਿਹੜਾ ਆ, ਉਹਦੇ ਵਿੱਚ ਕੀ ਚਿੜੀਆਂ ਚੂਕਦੀਆਂ। ਦੇਖੋ ਚਿੜੀਆਂ, ਜਿਹੜੇ ਜਿੰਨੇ ਵੀ ਕੁਦਰਤੀ ਜੀਵ ਆ ਨਾ ਰੱਬ ਨੇ ਪੈਦਾ ਕੀਤੇ, ਪਸ਼ੂ ਪੰਛੀ, ਇਹ ਕਦੇ ਨਹੀਂ ਖੁੰਝਦੇ ਆਪਣੀ ਮਰਿਆਦਾ ਤੋਂ। ਬੰਦਾ ਹਮੇਸ਼ਾ ਖੁੰਝਦਾ। ਕਦੀ ਦੇਖਿਆ ਕਿ ਚਿੜੀ